ਫਗਵਾੜਾ ਦੇ ਨਿਊ ਮਾਡਲ ਟਾਊਨ ਦੀ ਰਹਿਣ ਵਾਲੀ ਸੀਮਾ ਨਾਮਕ ਮਹਿਲਾ ਨੇ ਆਪਣੀ ਹੀ ਨੂੰਹ ਉੱਪਰ ਘਰ ਦਾ ਕੀਮਤੀ ਸਮਾਨ ਲੈ ਕੇ ਜਾਣ ਦੇ ਗੰਭੀਰ ਦੋਸ਼ ਲਗਾਏ ਨੇ। ਇਸ ਸੰਬੰਧੀ ਪੀੜਤ ਮਹਿਲਾ ਦਾ ਕਹਿਣਾ ਹੈ ਕਿ ਪਿਛਲੇ ਸਾਲ ਉਸ ਦੇ ਲੜਕੇ ਰੋਹਿਤ ਦੀ ਸੋਨੀਆ ਨਾਮਕ ਲੜਕੀ ਨਾਲ ਲਵ ਮੈਰਿਜ ਹੋਈ ਸੀ ਤੇ ਮੈਰਿਜ ਤੋਂ ਬਾਅਦ ਹੀ ਉਸ ਦੀ ਨੂੰਹ ਅਤੇ ਲੜਕਾ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਦਿਆਂ ਪੰਜ ਲੱਖ ਰੁਪਏ ਦੀ ਮੰਗ ਕਰ ਰਿਹਾ ਸੀ ਤੇ ਪੈਸੇ ਨਾ ਦੇਣ ਦੀ ਸੂਰਤ ਵਿੱਚ ਝੂਠੇ ਕੇਸ ਵਿੱਚ ਫਸਾਉਣ ਦੀ ਧਮਕੀ ਦੇ ਰਹੇ ਸਨ। ਉਸਨੇ ਦੱਸਿਆ ਕਿ ਇਸੇ ਹੀ ਡਰ ਤੋਂ ਉਹ ਆਪਣਾ ਮਕਾਨ ਛੱਡ ਕੇ ਲੁਧਿਆਣਾ ਵਿਖੇ ਕਿਰਾਏ ਤੇ ਰਹਿਣ ਲੱਗ ਪਏ। ਪੀੜਤ ਸੀਮਾ ਤੇ ਉਸ ਦੇ ਪੁੱਤਰ ਜਤਿੰਦਰ ਮੁਤਾਬਕ ਉਹ ਜਦੋਂ ਅੱਠ ਮਹੀਨੇ ਬਾਅਦ ਆਪਣੇ ਪੁਰਾਣੇ ਘਰ ਨੂੰ ਦੇਖਣ ਲਈ ਆਏ ਤਾਂ ਦੇਖਿਆ ਕਿ ਘਰ ਵਿੱਚੋਂ ਕਰੀਬ ਡੇਢ ਲੱਖ ਦਾ ਸੋਨਾ ਤੇ ਚਾਂਦੀ ਤੋਂ ਇਲਾਵਾ ਹੋਰ ਬਹੁਤ ਸਾਰਾ ਕੀਮਤੀ ਸਮਾਨ ਗਾਇਬ ਸੀ, ਜਿਸ ਨਾਲ ਉਹਨਾਂ ਦਾ ਕਰੀਬ ਪੰਜ ਤੋਂ ਛੇ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਉਹਨਾਂ ਇਸ ਸਭ ਲਈ ਆਪਣੀ ਨੂੰਹ ਸੋਨੀਆ ਅਤੇ ਆਪਣੇ ਹੀ ਪੁੱਤਰ ਨੂੰ ਦੋਸ਼ੀ ਠਹਿਰਾਇਆ ਹੈ, ਜਿਸ ਸੰਬੰਧੀ ਉਹਨਾਂ ਥਾਣਾ ਸਿਟੀ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ।
ਸਰ, ਕੀ ਨਾਂ ਜੀ ਆਪਣਾ?
ਜਤਿੰਦਰ।
ਕਿੱਥੇ ਰਹਿੰਦੇ ਆ ਜੀ ਆਪਾਂ?
ਆਪਾਂ ਇੱਥੇ ਨਿਊ ਮਾਡਲ ਨਹੀਂ ਰਹਿੰਦੇ ਹੈਗੇ।
ਹਾਂਜੀ ਸਰ, ਕੀ ਮਾਮਲਾ ਕੀ ਆ ਅੱਜ ਜਿਹੜਾ ਮਤਲਬ ਕਿ ਆਪਣੇ?
ਅਸੀਂ ਨਾ ਅੱਠ ਮਹੀਨੇ ਤੋਂ ਇੱਥੋਂ ਬਾਹਰ ਰਹਿ ਰਹੇ ਸੀਗੇ। ਸਾਡਾ ਛੋਟਾ ਬੇਟਾ ਅਤੇ ਉਹਦੀ ਵਾਈਫ ਇੱਥੇ ਰਹਿੰਦੇ ਪਏ ਸੀਗੇ ਅਤੇ ਅਸੀਂ ਦ ਇੱਕ ਦਸੰਬਰ ਤੋਂ ਅਸੀਂ ਲੁਧਿਆਣੇ ਤੋਂ ਅੱਗੇ ਪਿੰਡ 'ਚ ਰਹਿ ਰਹੇ ਸੀਗੇ ਅਤੇ ਅੱਜ ਅਸੀਂ ਇੱਥੇ ਆਏ ਹਾਂ। ਉਹ ਖਾਲੀ ਕ ਕਰ ਗਿਆ ਮਕਾਨ ਮੇਰਾ ਬ੍ਰਦਰ ਹਫ਼ਤਾ ਪਹਿਲਾਂ, ਅਤੇ ਅੱਜ ਅਸੀਂ ਅੱਜ ਉਹ ਆ ਕੇ ਗੇਟ ਬਾਹਰ ਖੋਲ੍ਹਿਆ ਤਾਂ ਅੰਦਰ ਸਾਰਾ ਕੁਝ ਟੁੱਟਾ ਮਿਲਿਆ ਸਾਨੂੰ।
ਸਰ, ਇਹ ਹੋਈ ਕਿੱਦਾਂ ਚੋਰੀ ਵਗੈਰਾ?
ਇਹ ਚੋਰੀ ਸਰ ਪਤਾ ਨਹੀਂ, ਅਸੀਂ ਤਾਂ ਅੱਜ ਖੋਲ੍ਹਿਆ ਵਾ।
ਚੋਰੀ ਵੀ ਮੈਨੂੰ
ਹਾਂਜੀ।
ਅੱਜ ਖੋਲ੍ਹਿਆ ਜੀ ਅਸੀਂ ਤਾਂ ਗੇਟ ਆ ਕੇ।
ਕਿੰਨੀ
ਅਸੀਂ ਆਪਣੇ
ਅਸੀਂ ਅੱਠ
ਦੇਰ ਬਾਅਦ ਕਿੰਨੀ ਦੇਰ ਬਾਅਦ ਖੁੱਲ੍ਹੇ?
ਘਰੇ ਆਏ ਹਾਂ। ਅਸੀਂ ਅੱਠ ਮਹੀਨੇ ਬਾਅਦ ਆਏ ਜੀ।
ਅਸੀਂ ਅੱਠ ਮਹੀਨੇ ਬਾਅਦ ਆਏ।
ਗੱਲਬਾਤ ਹੋਈ ਹੈ?
ਅਸੀਂ ਤਾਂ ਆਪਣਾ ਘਰ ਦੇਖਣ ਆਏ ਸੀ, ਉਹ ਕੋਈ ਛੱਡ ਗਿਆ ਸੀਗਾ ਤੇ ਅਸੀਂ ਕਿਹਾ ਦੇਖੀਏ ਜਾ ਕੇ ਵੀ ਆਪਣਾ ਘਰ ਖੋਲੀਏ, ਤੇ ਉਹ
ਬਿੱਲ
ਹੂੰ।
ਬਾਹਰਲਾ ਗੇਟ ਖੋਲ੍ਹਿਆ ਤੇ ਅੰਦਰ ਸਾਰਾ ਕੁਝ ਟੁੱਟਾ ਹੋਇਆ ਮਿਲਿਆ
ਹਾਂਜੀ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਸਾਨੂੰ। ਸਰ ਨੁਕਸਾਨ ਕਾਫੀ ਹੋ ਗਿਆ ਜੀ,
ਬਹੁਤ।
ਫਿਰ ਵੀ
ਸਾਡੀ ਜ਼ਿੰਦਗੀ ਭਰ ਦੀ ਕਮਾਈ
ਘੱਟੋ ਘੱਟ ਚਾਰ ਪੰਜ ਲੱਖ ਦਾ ਹੋ ਹੀ ਗਿਆ ਜੀ।
ਨ ਮਤਲਬ ਕਿ ਕੈ ਕੈਸ਼ ਵਗੈਰਾ ਵੀ ਸੀਗਾ?
ਗਈ ਸਾਡੀ।
ਨਹੀਂ ਸਰ, ਗੋਲਡ ਦਾ ਸਮਾਨ ਸੀਗਾ।
ਕੈਸ਼ ਨਹੀਂ ਸੀ,
ਕਿੰਨਾ ਕਿੰਨਾ ਕੁ ਗੋਲਡ ਸੀਗਾ?
ਗੋਲਡ ਕਿੰਨਾ ਸੀਗਾ ਜੀ?
ਇਹਦੇ ਵਿੱਚ ਸੀ।
ਇਹਦੇ ਵਿੱਚ ਪਿਆ ਸੀਗਾ, ਹੈਗਾ ਡੇਢ ਲੱਖ ਰੁਪਏ ਦਾ।
ਕਿੰਨਾ ਸੀਗਾ ਜੀ ਗੋਲਡ? ਹਾਂਜੀ, ਅਤੇ ਕੈ ਹਾਂਜੀ।
ਅਤੇ ਵਾਸ਼ਿੰਗ ਮਸ਼ੀਨ ਸੀ ਨਵੇਂ।
ਡਿਸ਼ ਵਾਸ਼ਰ।
ਸਾਡੇ ਮੇਰਾ ਡੀ ਜੇ ਦਾ ਸਮਾਨ ਸੀਗਾ ਜੀ। ਉੱਧਰ ਏ ਸੀ ਲਾ ਕੇ ਲੈ ਗਏ ਨਵਾਂ, ਅਸੀਂ ਕੂਲਰ ਗੀਜ਼ਰ ਲਵਾਇਆ ਸੀ ਦੋ, ਉਹ ਦੋਨੋਂ ਹੀ ਲਾ ਕੇ ਲੈ ਗਏ, ਟੂਟੀਆਂ ਵੀ ਪੱਟ ਕੇ ਲੈ ਗਏ, ਢੱਕਣ ਸਾਰੇ ਲੈ ਗਏ ਬਾਹਰ ਚੱਕ ਕੇ।
ਕੋਈ ਸੀ ਸੀ ਟੀ ਵੀ ਵਗੈਰਾ ਲੱਗੇ ਘਰ 'ਚ?
ਘਰ 'ਚ ਸੀ ਸੀ ਟੀ ਵੀ ਨਹੀਂ ਲੱਗਾ ਜੀ।
ਇਸ ਮਾਮਲੇ ਨੂੰ ਕੋ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਅੱਜ ਹਾਂਜੀ, ਹੁਣ ਕੀਤੀ ਜੀ ਕੰਪਲੇਂਟ ਅਸੀਂ ਸੌ ਨੰਬਰ 'ਤੇ।
ਕੋਈ ਹਾਂਜੀ।
ਅਤੇ ਆਏ ਮੌਕੇ 'ਤੇ ਮੁਲਾਜ਼ਮ ਮੌਕੇ 'ਤੇ?
ਉਹਨਾਂ ਨੇ ਕਿਹਾ ਜੀ ਅਸੀਂ ਕੰਪਲੇਂਟ ਲੋਕ ਕਰਵਾ ਰਹੇ, ਸਿਟੀ ਥਾਣਾ ਦੱਸਿਆ ਸੀਗਾ, ਉਹ ਹੁਣ ਉੱਥੋਂ ਭੇਜਣਗੇ ਬੰਦੇ।
ਮੇਰਾ ਨਾਮ ਸੀਮਾ ਹੈ ਜੀ।
ਹਾਂਜੀ, ਕਿੱਥੇ ਰਹਿੰਦੇ ਆਪਾਂ?
ਮੈਂ ਪਹਿਲਾਂ ਇੱਥੇ ਰਹਿੰਦੀ ਸੀਗੀ।
ਹਾਂਜੀ।
ਮੇਰੀ ਨੂੰਹ ਨੇ ਮੈਨੂੰ ਤੰਗ ਕੀਤਾ, ਪੈਸੇ ਮੰਗਦੀ ਸੀ ਮੇਰੇ ਆਦਮੀ ਤੋਂ, ਹੁਣੇ ਹੀ ਪੰਜ ਲੱਖ ਦੇ, ਛੇ ਲੱਖ ਦੇ। ਰਤਨਪੁਰੇ ਵਾਲਾ ਘਰ ਵੇਚ, ਸਾਡਾ ਘਰ ਨਹੀਂ ਵਿਕਿਆ। ਜਦੋਂ ਤਿੰਨ ਦਿਨ ਰਹਿ ਗਏ ਧਮਕੀ ਦੇ, ਅਸੀਂ ਰਾਤ ਨੂੰ ਸ਼ਾਮ ਨੂੰ ਟੈਂਪੂ ਕੀਤਾ, ਅਸੀਂ ਥੋੜ੍ਹਾ ਜਿਹਾ ਸਮਾਨ ਲੈ ਕੇ ਨੱਠ ਗਏ। ਅਸੀਂ ਕਿਰਾਏ 'ਤੇ ਰਹਿੰਦੇ ਹਾਂ। ਉਹ ਤੋਂ ਬਾਅਦ ਸਾਨੂੰ ਪੁਲਿਸ ਨੇ, ਕਿਸੇ ਨੇ ਸਾਨੂੰ ਇੱਥੇ ਆਉਣ ਹੀ ਨਹੀਂ ਦਿੱਤਾ।
ਹਾਂਜੀ, ਮੈਂ ਆ ਕੇ ਦੇਖਿਆ ਸੀ ਮੇਰੀ ਪੂਰੀ ਜ਼ਿੰਦਗੀ ਦੀ ਕਮਾਈ, ਇਹ ਹੋਰ ਕੋਈ ਨਹੀਂ ਹੈ। ਅਸੀਂ ਇੱਕ ਨੂੰਹ ਵਿਆਹ ਕੇ ਲਿਆਂਦੀ, ਲਵ ਮੈਰਿਜ ਕੀਤੀ ਮੁੰਡੇ ਨੇ, ਉਹਦਾ ਨਾਮ ਸੋਨੀਆ ਆ, ਤਕਰਾ ਪਿੰਡ ਦੀ ਆ। ਉਹ ਸਾਰਾ ਸਾਡਾ ਤਹਿਸ ਮਹਿਸ ਕਰ ਗਈ।
ਤੁਹਾ
ਕੋਈ ਟੂਟੀ ਨਹੀਂ, ਕੋਈ ਗੀਜ਼ਰ ਨਹੀਂ, ਉਹ ਤੋਂ ਪੱਖੇ, ਦੋ ਪੱਖੇ ਰਸੋਈ ਚੋਂ ਸਾਡੇ।
ਤੁਹਾਡੇ ਮੁੰਡੇ ਦਾ ਨਾਂ ਕੀ ਹੈ?
ਮੇਰੇ ਮੁੰਡੇ ਦਾ ਨਾਮ ਅਮਿਤਾ, ਨੂੰਹ ਦਾ ਨਾਮ ਸੋਨੀਆ ਆ। ਸੋਨੀਆ
ਅਤੇ ਕਿੰਨੀ ਕਿੰਨੀ ਦੇਰ ਹੋ ਗਈ ਮੈਰਿਜ ਹੋਈ ਨੂੰ ਉਹਦੀ ਨੂੰ?
ਇਕੱਤੀ ਜਨਵਰੀ ਤੇ ਦੋ ਹਜ਼ਾਰ ਤੇਈ, ਯਾਨੀ ਦੂਜਾ ਸਾਲ ਚੱਲਦਾ ਪਿਆ। ਉਹ ਰਤਨਪੁਰੇ ਵਾਲਾ ਸਭ ਕੁਛ ਹੈ।
ਨਹੀਂ, ਤੁਹਾਨੂੰ ਕੀ ਲੱਗਦਾ ਜਿਹੜੇ ਤੁਹਾਡੇ ਘਰ ਹੋਈ ਆ ਸਾਰੀ ਘਟਨਾ?
ਮੇਰੀ ਨੂੰਹ ਟਰੱਕ ਭਰ ਕੇ ਲੈ ਗਈ ਹੈ, ਚੋਰ ਕਿੱਥੇ ਚੱਕ ਲੂਗੇ?
ਇਹ ਮਕਾਨ ਉੱਦਾਂ ਕਿਹਦੇ ਨਾਂ ਹੈ ਜੀ?
ਮਕਾਨ ਹੈਗਾ ਮੇਰੇ ਜਵਾਈ ਦੇ ਨਾਂ, ਗੁਰਿੰਦਰ ਸਿੰਘ ਸੰਘਾ, ਮੇਰੀ ਕੁੜੀ ਦਾ।
ਉਹ ਕਿੱਥੇ ਰਹਿੰਦੇ ਜੀ? ਉਹ ਕਿੱਥੇ ਰਹਿੰਦੇ?
ਉਹ ਰਹਿੰਦੇ ਆਸਟ੍ਰੇਲੀਆ।
ਉਧਰ ਇਸ ਵਾਰਦਾਤ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਸਿਟੀ ਦੇ ਐਸਐਚਓ ਜਤਿੰਦਰ ਕੁਮਾਰ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਤੇ ਪੂਰੇ ਮਾਮਲੇ ਦੀ ਜਾਣਕਾਰੀ ਹਾਸਲ ਕੀਤੀ। ਉਨ੍ਹਾਂ ਦੱਸਿਆ ਕਿ ਇਹ ਇੱਕ ਘਰੇਲੂ ਲੜਾਈ ਦਾ ਮਾਮਲਾ ਜਾਪ ਰਿਹਾ ਹੈ, ਫਿਲਹਾਲ ਅਸਲ ਕਾਰਨਾਂ ਦਾ ਪੂਰੀ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ।
ਕੀ ਜਿਹੜਾ ਇੱਕ ਅੱਜ ਨਿਊ
ਇਹ ਜੀ ਆਏ ਆ, ਇਹਨਾਂ ਨੇ ਫੋਨ ਕੀਤਾ ਸੀ, ਅੱਠ ਮਹੀਨਿਆਂ ਬਾਅਦ ਇੱਥੇ ਆਏ ਆ।
ਹੂੰ।
ਇਹਨਾਂ ਦੀ ਇਹਨਾਂ ਦਾ ਬੇਟਾ ਵੀ ਇੱਥੇ ਪਹਿਲਾਂ ਦਰਖਾਸਤ ਪਾਈ ਇਹਨਾਂ ਦੀ ਚੱਲਦੀ ਰਹੀ ਆਪਸ 'ਚ, ਕਿਉਂਕਿ ਉਹ ਵੀ ਇੱਥੇ ਇੱਕ ਕਮਰੇ 'ਚ ਰਹਿੰਦਾ ਸੀ ਅਤੇ ਉਹ ਸਾਨੂੰ ਜਿਵੇਂ ਦੱਸਦਾ ਸੀ ਵੀ ਅਸੀਂ ਇੱਥੇ ਰਹਿ ਨਹੀਂ ਰਹੇ, ਅਤੇ ਇਹਨਾਂ ਦੀ ਆਪਸ 'ਚ ਚੱਲਦਾ ਸੀ ਕੋਈ ਗ- ਗੱਲਬਾਤ, ਇਹਨਾਂ ਦਾ ਘਰੇਲੂ ਕਲੇਸ਼ ਚੱਲਦਾ ਸੀ, ਜਿਸ ਸੰਬੰਧੀ ਉਹ ਵੀ ਦਰਖਾਸਤ ਉਹਨਾਂ ਦੀ ਚੱਲਦੀ ਹੈ। ਬਾਕੀ ਵੈਰੀਫਾਈ ਕਰਦੇ ਆ ਇਹ ਕਿਵੇਂ ਆ ਇਹ, ਕਿਉਂਕਿ ਅੱਠ ਮਹੀਨੇ ਬਾਅਦ ਹੋਇਆ ਹੈ ਅਤੇ ਵੈਰੀਫਾਈ ਕਰਨ ਤੋਂ ਬਾਅਦ ਪਤਾ ਲੱਗਣਾ ਵੀ ਕੀ ਗੱਲਬਾਤ ਹੋਈ ਹੈ।
ਤੇ ਸਰ, ਪਤਾ ਲੱਗਾ ਕੋਈ ਦੱਸਿਆ ਇਹਨਾਂ ਨੇ ਕਿੰਨਾ ਕੁ ਨੁਕਸਾਨ ਵਗੈਰਾ ਹੋਇਆ ਇਹਨਾਂ ਦਾ ਹੁਣ?
ਇਹ ਨੁਕਸਾਨ ਦੱਸ ਰਹੇ ਨੇ, ਬਟ ਹਜੇ ਵੈਰੀਫਾਈ ਕਰਾਂਗੇ ਜੀ ਕੀ ਗੱਲਬਾਤ, ਕਿਉਂਕਿ ਕਾਫੀ ਪੁਰਾਣੀ ਚੀਜ਼ਾਂ ਨੇ, ਕਿਉਂਕਿ ਘਰੇਲੂ ਅ, ਹੈਗਾ ਲੜਾਈ ਝਗੜਾ ਇਹਨਾਂ ਦਾ, ਉਹ ਵੈਰੀਫਾਈ ਹੋਊਗਾ ਦੋਨੋਂ ਪਾਰਟੀਆਂ ਨੂੰ ਬੁਲਾ ਕੇ ਥਾਣੇ।
ਤੇ ਲੜਕਾ ਹੁਣ ਕਿੰਨੇ ਟਾਈਮ ਤੋਂ ਇੱਥੇ ਨਹੀਂ ਰਹਿ ਰਿਹਾ, ਪਤਾ ਲੱਗਾ ਕੁਛ?
ਫਿਰ ਉਹ ਜਦੋਂ ਆਉਂਦਾ ਸੀ ਥਾਣੇ, ਉਹ ਵੀ ਕਾਫੀ ਟਾਈਮ ਤੋਂ ਕਹਿੰਦਾ ਮੈਂ ਨਹੀਂ ਰਹਿ ਰਿਹਾ ਇੱਥੇ, ਬਟ ਉਹਦਾ ਉਹਦੇ ਕੋਲ ਕਮਰਾ ਪਤਾ ਨਹੀਂ ਇੱਕ ਦੋ ਕਮਰੇ ਦੀ ਚਾਬੀ ਸੀ।
ਹੂੰ।
ਉਹ ਵੀ ਆ ਕੇ ਦੱਸਦਾ ਸੀ, ਕਹਿੰਦਾ ਖੁੱਲ੍ਹਾ ਪਿਆ।
ਚਾਬੀ ਨਹੀਂ ਦਿੰਦਾ ਸੀ ਸਾਨੂੰ।
ਉਹ ਉਹ ਇਹ ਦੱਸਦਾ ਸੀ ਆ ਕੇ ਕਿ ਇਹ ਸਮਾਨ ਲੈ ਕੇ ਜਾਈ ਜਾਂਦੇ ਨੇ, ਬਟ ਇਹ ਦੱਸ ਰਹੇ ਨੇ ਹੁਣ ਇੱਦਾਂ ਕੁਛ ਹੋ ਗਿਆ। ਇਹ ਵੈਰੀਫਾਈ ਤੋਂ ਪਤਾ ਲੱਗਣਾ ਵੀ ਕੀ ਗੱਲਬਾਤ ਹੈ ਇਹਨਾਂ ਦੋਨਾਂ ਪਰਿਵਾਰਾਂ ਦੀ।
ਸਰ, ਕੋਈ ਸੀ ਸੀ ਟੀ ਵੀ ਕੈਮਰੇ 'ਚ ਭਾਲ ਆਈ ਹੋਵੇ।
ਹਜੇ ਹੁਣ ਆਏ ਆ, ਦੇਖਦੇ ਆ ਕੀ ਗੱਲਬਾਤ।